ਅਸੀਂ ਪੂਰੇ ਕਿਸਾਨੀ ਦੇ ਤੌਰ ਤੇ ਅਸੀਂ ਖਨੌਰੀ ਬਾਰਡਰ ਤੇ ਗਏ ਤੇ ਉਹ ਉੱਥੇ ਅਸੀਂ ਪੀਸਫੁਲ ਇੱਕ ਪ੍ਰੋਟੈਸਟ ਕਰ ਰਹੇ ਸੀ ਕਿ ਅਸੀਂ ਦਿੱਲੀ ਵੱਲ ਨੂੰ ਜਾਣਾ ਹੈ। ਤਾਂ ਉਸ ਟਾਈਮ ਉੱਥੇ ਜਿਹੜੀ ਸੈਂਟਰ ਸਰਕਾਰ ਸੀ, ਜਿਹੜੀ ਅਸੀਂ ਮੋਦੀ ਸਰਕਾਰ ਅੰਨਦਾਤੇ ਤੇ, ਜਿਨ੍ਹਾਂ ਨੇ ਇੱਕ ਮਤਲਬ ਕਿ ਦੰਗੇ ਦੇ ਰੂਪ 'ਚ ਉਹਨਾਂ ਨੇ ਜਿਹੜੀ ਮਤਲਬ ਕਿ ਉੱਥੇ ਦੰਗੇ ਕੀਤੇ ਹੈ ਤੇ ਸਾਡੇ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਇੰਜਰਡ ਕੀਤਾ। ਢਾਈ ਸੌ, ਦੋ ਸੌ, ਢਾਈ, ਦੋ ਤੋਂ ਢਾਈ ਸੌ ਜਿਹੜਾ ਜਿਹੜਾ ਇੰਜਰਡ ਸਾਡਾ ਪੇਸ਼ੈਂਟ ਹੋਇਆ, ਉਹਨਾਂ ਦੇ ਵਿੱਚੋਂ ਕਿਸਾਨ ਮੈਂ ਇੱਕ, ਜਿਨ੍ਹਾਂ ਦੇ ਸਾਡੇ ਲੱਤ ਦੇ ਵਿੱਚ ਗੋਲੀ ਵੱਜੀ ਸੀ। ਸੋ ਉਹਨਾਂ ਨੇ ਇੱਕ ਆਰ ਐਸ ਐਸ ਦੇ ਅਸੀਂ ਗੁੰਡੀ ਬੋਲ ਸਕਦੇ ਹਾਂ, ਸੈਂਟਰ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਉਹਨਾਂ ਵੱਲੋਂ ਸਾਡੇ ਵੱਲ ਸਾਡੀ ਹੱਦ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਗੋਲੀਆਂ ਚਲਾਈਆਂ, ਇੱਕ ਜੈਨੂਅਨ ਗੋਲੀਆਂ ਚਲਾਈਆਂ, ਜਿਹੜੀ ਇੱਕ ਬਾਰਾਂ ਬੋਰ ਦਾ ਕਾਰਤੂਸ ਮੇਰੀ ਆ ਪੱਟ 'ਚ ਲੱਗਿਆ ਹੈ।
ਅੱਜ ਅਸੀਂ ਖੜ੍ਹੇ ਹਾਂ ਜਗਰਾਜ ਸਿੰਘ ਬਾਗੜੀ ਦੇ ਘਰ, ਜੋ ਇੱਕੀ ਫਰਵਰੀ ਨੂੰ ਕਿਸਾਨ ਮੋਰਚੇ ਦੇ ਵਿੱਚ ਖਨੌਰੀ ਹਰਿਆਣਾ ਸਰਕਾਰ ਵੱਲੋਂ, ਉੱਥੋਂ ਦੀ ਪੁਲਿਸ ਵੱਲੋਂ ਇਹਨਾਂ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਸੀ। ਇਹਨਾਂ ਦੇ ਪੱਟ ਦੇ ਵਿੱਚ ਗੋਲੀ ਵੱਜੀ ਹੈ ਤੇ ਜਗਰਾਜ ਸਿੰਘ ਬਾਗੜੀ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣੇ ਜਥੇ ਸਮੇਤ ਉੱਥੇ ਪਹੁੰਚੇ ਸੀ, ਅੱਜ ਇਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੀ ਪਹੁੰਚੇ ਨੇ।
ਜੀ ਦੀ ਫਤਿਹ। ਪਰਮ ਸਤਿਕਾਰਯੋਗ ਸਾਡੇ ਬਜ਼ੁਰਗ, ਪਿਤਾ ਸਮਾਨ ਸਾਡੇ ਭਰਾ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ। ਸੋ ਜਿੰਨੀ ਕੁ ਪਰਮਾਤਮਾ ਨੇ ਕਿਸਾਨ ਦੇ ਨਾਤੇ ਮੈਂ ਗੱਲ ਕਰਦਾ, ਜਿੰਨੀ ਕੁ ਸੇਵਾ ਸਾਨੂੰ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਮਿਲੀ, ਉਹ ਮੈਂ ਤਨੋਂ ਮਨੋਂ ਉਹ ਵੀ ਨਿਭਾਈ। ਸੋ ਹੁਣ ਜਿਹੜੀ ਤੇਰਾਂ ਤਰੀਕ ਦੀ ਜਥੇਬੰਦੀਆਂ ਦੀ ਕਾਲ ਸੀ, ਉਹਦੇ ਵਿੱਚ ਵੀ ਮੈਂ ਕਿਸਾਨੀ ਤੌਰ ਤੇ ਪੂਰੇ ਤੌਰ ਪੂਰਨ ਤੌਰ ਤੇ ਹਿੱਸਾ ਲਿਆ। ਸੋ ਮੈਂ ਇੱਕ ਪਾਰਟੀ ਤੌਰ ਤੇ ਗੱਲ ਕਰਦਾ, ਸੋਮਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਨੇ, ਸੋ ਉਹਨਾਂ ਦੇ ਆਪਣੇ ਸੰਗਰੂਰ ਜਿਹੜੇ ਮਤਲਬ ਕਿ ਇਕਾਸੀ ਚੁਰਾਸੀ ਤੋਂ ਮੈਂਬਰ ਪਾਰਲੀਮੈਂਟ ਤੋਂ ਸਾਡੇ ਬਾਪੂ ਜੀ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਸੁਪੁੱਤਰ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਖਜ਼ਾਨਾ ਮੰਤਰੀ ਸਾਬਕਾ। ਸੋ ਚਲੋ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਆਪਦੇ ਪਰਿਵਾਰਾਂ 'ਚ ਵਖਰੇਵੇਂ ਹੋ ਜਾ ਕਰਦੇ ਨੇ। ਸੋ ਉਸ ਪਰਿਵਾਰ ਜਿਹੜਾ ਇਕੱਠਾ ਹੋਇਆ ਸਾਡਾ ਪਰਿਵਾਰ, ਪਹਿਲਾਂ ਤਾਂ ਉਸ ਵੱਲੋਂ ਮੈਂ ਪੂਰੇ ਸਾਡੀ ਪਾਰਟੀ ਨੂੰ, ਸਾਡੇ ਪ੍ਰਧਾਨ ਸੁਖਬੀਰ ਜੀ ਬਾਦਲ ਨੂੰ, ਸਾਡੇ ਬਾਪੂ ਜੀ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ, ਸੋ ਇਹਨਾਂ ਸਾਰਿਆਂ ਦਾ ਇੱਕ ਜਿਹੜਾ ਮਤਲਬ ਕਿ ਇੱਕ ਸਿਰ ਹੋਏ ਨੇ, ਇਕੱਠੇ ਹੋਏ ਨੇ, ਸੋ ਇਹਨਾਂ ਦਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ। ਮਹਿਸੂਸ ਕਰ ਲੈਂਦੇ ਉਹਨਾਂ ਨੂੰ, ਉਹ ਧੂੰਏਂ ਤਾਂ ਐਂ ਗੋਲੀਆਂ ਬਾਰੇ ਪਾ ਕੇ ਬੁਝਾ ਲੈਂਦੇ, ਮਤਲਬ ਕਿ ਟ੍ਰੇਨਡ ਹੋ ਗਏ ਸੀ ਆਪਣੇ ਕਿਸਾਨ ਵੀ ਬੱਚੇ ਬਹੁਤ ਸਾਰਾ ਜ਼ਿਆਦਾ। ਤੇ ਉਹ ਚੀਜ਼ ਫਿਰ ਹੌਲੀ ਹੌਲੀ ਜਿਹੜੀ ਪੱਕੀ, ਜਿਹੜਾ ਮੁੰਡਾ ਮਰਿਆ ਜੀ, ਉਹ ਮੇਰੇ ਤੋਂ ਦਸ ਪੰਜ ਦਸ ਮਿੰਟ ਬਾਅਦ ਚ ਮਰਿਆ, ਮੈਨੂੰ ਪਟਿਆਲਾ।
ਤੁਸੀਂ ਪਹਿ- ਤੁਹਾਨੂੰ ਪਹਿਲਾਂ ਚੱਕ ਕੇ ਲੈ ਗਏ?
ਮੈਨੂੰ ਲੈ ਗਏ ਜੀ। ਮੈਂ ਤੋਂ ਜਦੋਂ ਮੈਂ ਉੱਥੇ ਮੇਰਾ ਟ੍ਰੀਟਮੈਂਟ ਹੋਇਆ, ਹਾਂ, ਸਭ ਤੋਂ ਪਹਿਲਾਂ ਮੇਰੇ ਵੱਜੀ ਇਸ ਚੀਜ਼ 'ਚ।
ਸਭ ਤੋਂ ਪਹਿਲਾਂ ਤੁਹਾਡੇ ਵੱਜੀ?
ਉਹ ਦਸ ਵੀਹ ਮਿੰਟ ਬਾਅਦ 'ਚ ਜਦੋਂ ਮੈਨੂੰ ਤਾਂ ਉੱਥੇ ਜਦੋਂ ਮੇਰਾ ਟ੍ਰੀਟਮੈਂਟ ਹੋਇਆ, ਮੈਨੂੰ ਬਾਹਰ ਕੱਢਿਆ ਹਸਪੀਟਲ ਚੋਂ ਐਮਰਜੈਂਸੀ 'ਚੋਂ, ਉਹ ਮੁੰਡੇ ਨੂੰ ਲੈ ਕੇ ਆਏ ਸੀ ਮੇਰੇ ਨਾਲ, ਇਹ ਦੱਸ ਰਹੇ ਸੀ ਵੀ ਕਹਿੰਦੇ ਇਹ ਮੁੰਡੇ ਦੀ ਡੈਥ ਹੋ ਗਈ, ਕਹਿੰਦੇ ਯਾਰ ਉਹਦੇ ਸਿਰ 'ਚ ਵੱਜੀ ਨਾ। ਹਾਂ, ਉਹਦੇ ਉਹਦਾ ਸਰ ਉਹ ਚਲਾ ਰਹੇ ਸੀ, ਉਹ ਡਰਦਾ ਕਿਤੇ ਮਾੜਾ ਮੋਟਾ ਬੰਦਾ ਅੱਗੇ ਹੋਣਾ, ਡਰਦਾ ਭੱਜਿਆ ਹੋਣਾ, ਉਹਦੀ ਬੈਕ ਸਾਈਡ ਸਿਰ 'ਚ ਵੱਜੀ ਜੀ ਜਾਮੇ ਦੇ। ਇੱਕ ਇਹ ਗੱਲ ਦੇਖੀ ਸਰ, ਦੇਖਣ ਵਾਲੀ ਚੀਜ਼ ਸਭ ਤੋਂ ਵੱਡੀ ਜੋ ਮੈਂ ਨੇੜੇ ਤੋਂ ਬਾਤ ਕੀਤੀ ਹੈ ਵੀ ਜੋ ਪੱਕੀ ਗੱਲ ਸੀ ਨਿਸ਼ਾਨੇ ਨਾਲ ਉਹਨਾਂ ਨੇ ਜਿਹਦੇ ਵੀ ਮਾਰਿਆ, ਇਹ ਨਹੀਂ ਵੀ ਉਹਨੂੰ ਦੂਜੀ ਵਾਰੀ ਉਹਨਾਂ ਨੇ ਮਤਲਬ ਕਿ ਉੱਥੇ ਅਹ, ਦੁਬਾਰਾ ਅਪਲਾਈ ਕੀਤਾ।
ਨਿਸ਼ਾਨੇ ਨਾਲ ਮਾਰ।
ਪਹਿਲੀ ਸੀ ਉਹਦੇ ਵੱਜ ਜਾਣਾ ਸੀ। ਇਹ ਸੱਤ ਅੱਠ ਤੋਂ ਸੀ ਲਗਾਤਾਰ ਹੀ ਜ਼ਖਮੀ ਹੋਇਆ। ਉਸ ਤੋਂ ਬਾਅਦ ਇੰਜਰਡ ਵੀਰੇ ਨੂੰ ਕਿਸਾਨਾਂ ਨੇ ਧੂੰਆਂ ਧਾਂ ਜਿਹਾ ਕੀਤਾ, ਉਹਨਾਂ ਤੋਂ ਕਾਰਨ ਹੋ ਕੇ ਲੋਕ ਅਸੀਂ ਇੱਕਦਮ ਜਾਂਦੇ ਹਾਂ ਵੀ ਅਸੀਂ ਕਿਸ ਚੀਜ਼ ਨੂੰ ਉਹ ਕਰੀਏ, ਪਰ ਉਹ ਤੋਂ ਡਰਦੇ ਪਿੱਛੇ ਭੱਜ ਜਾਂਦੇ ਨੇ ਜੀ। ਜਦੋਂ ਆਪਾਂ ਲੜਦੇ ਹਾਂ ਤਾਂ ਜਿਹੜੇ ਥੋੜ੍ਹਾ ਜਿਹਾ ਸੀਰੀਅਸ ਹੁੰਦੇ ਨੇ ਉਹ ਅੱਗੇ ਹੋ ਜਾਂਦੇ ਨੇ ਜੀ।
ਇੱਕੀ ਤਰੀਕ ਨੂੰ ਕਿਸਾਨ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਤੇ ਗਏ ਸੀ, ਤੁਹਾਡੇ ਪੱਟ ਦੇ ਵਿੱਚ ਗੋਲੀ ਵੱਜੀ ਹੈ, ਇਸ ਪ੍ਰਤੀ ਮਤਲਬ ਚਾਨਣਾ ਪਾਓ ਜੀ ਤੁਸੀਂ।
ਤੇ ਸਭ ਤੋਂ ਪਹਿਲਾਂ ਮੈਂ ਗੁਰਾਂ ਦੀ ਬਖਸ਼ਿਸ਼ ਫਤਿਹ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਸਰਜੀਤ ਸਿੰਘ ਜੀ, ਮੈਂ ਦੱਸਣਾ ਚਾਹੁੰਦਾ, ਜਿਹੜਾ ਇੱਕੀ ਤਰੀਕ ਦਾ ਜਿਹੜਾ ਸਾਡਾ ਕਿਸਾਨੀ ਅੰਦੋਲਨ ਦਾ ਜਿਹੜਾ ਮੋਰਚਾ ਖਨੌਰੀ ਬਾਰਡਰ ਤੇ ਸਾਡੀ ਕਿਸ਼- ਕਿਸਾਨ ਯੂਨੀਅਨ ਵੱਲੋਂ ਸੱਦਾ ਜਿਹੜਾ ਦਿੱਤਾ ਗਿਆ ਸੀ ਵੀ ਅਸੀਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਤਾਂ ਉਸ ਅਸੀਂ ਕਾਲ ਨੂੰ ਮੁੱਖ ਰੱਖਦੇ ਹੋਏ ਅਸੀਂ ਪੂਰੇ ਕਿਸਾਨੀ ਦੇ ਤੌਰ ਤੇ ਅਸੀਂ ਖਨੌਰੀ ਬਾਰਡਰ ਤੇ ਗਏ ਤੇ ਉਹ ਉੱਥੇ ਅਸੀਂ ਪੀਸਫੁਲ ਇੱਕ ਪ੍ਰੋਟੈਸਟ ਕਰ ਰਹੇ ਸੀ ਕਿ ਅਸੀਂ ਦਿੱਲੀ ਵੱਲ ਨੂੰ ਜਾਣਾ ਹੈ। ਤਾਂ ਉਸ ਟਾਈਮ ਉੱਥੇ ਜਿਹੜੀ ਸੈਂਟਰ ਸਰਕਾਰ ਸੀ, ਜਿਹੜੀ ਅਸੀਂ ਅ, ਮੋਦੀ ਸਰਕਾਰ, ਤੇ ਉਹਨਾਂ ਨਾਲ ਸਾਡੀ ਜਿਹੜੀ ਪੰਜਾਬ ਸਰਕਾਰ, ਜਿਹੜੀ ਭਗਵੰਤ ਮਾਨ ਦੀ ਸਰਕਾਰ, ਮੈਂ ਕਹਾਂਗਾ ਵੀ ਉਹਨਾਂ ਤੋਂ ਵੱਧ ਇਹ ਵੀ ਪੰਜਾਬ ਸਰਕਾਰ ਦੀ ਸਾਡੀ ਜਿਹੜੀ ਸਰਕਾਰ ਦੋਸ਼ੀ ਹੈ, ਜਿਨ੍ਹਾਂ ਨੇ ਸਾਡੇ ਕਿਸਾਨ ਸਾਡੇ ਭਰਾਵਾਂ ਦੇ ਅੰਨਦਾਤੇ ਤੇ ਜਿਨ੍ਹਾਂ ਨੇ ਇੱਕ ਮਤਲਬ ਕਿ ਦੰਗੇ ਦੇ ਰੂਪ 'ਚ ਉਹਨਾਂ ਨੇ ਜਿਹੜੀ ਮਤਲਬ ਕਿ ਉੱਥੇ ਅ, ਦੰਗੇ ਕੀਤੇ ਹੈ ਤੇ ਸਾਡੇ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਇੰਜਰਡ ਕੀਤਾ। ਢਾਈ ਸੌ, ਦੋ ਸੌ, ਢਾਈ, ਦੋ ਤੋਂ ਢਾਈ ਸੌ ਜਿਹੜਾ ਜਿਹੜਾ ਇੰਜਰਡ ਸਾਡਾ ਪੇਸ਼ੈਂਟ ਹੋਇਆ, ਉਹਨਾਂ ਦੇ ਵਿੱਚੋਂ ਕਿਸਾਨ ਮੈਂ ਇੱਕ, ਜਿਨ੍ਹਾਂ ਦੇ ਸਾਡੇ ਲੱਤ ਦੇ ਵਿੱਚ ਗੋਲੀ ਵੱਜੀ ਸੀ। ਸੋ ਉਹਨਾਂ ਨੇ ਇੱਕ ਆਰ ਐਸ ਐਸ ਦੇ ਅਸੀਂ ਗੁੰਡੀ ਬੋਲ ਸਕਦੇ ਹਾਂ, ਸੈਂਟਰ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਉਹਨਾਂ ਵੱਲੋਂ ਸਾਡੇ ਵੱਲ ਸਾਡੀ ਹੱਦ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਗੋਲੀਆਂ ਚਲਾਈਆਂ, ਇੱਕ ਜੈਨੂਅਨ ਗੋਲੀਆਂ ਚਲਾਈਆਂ, ਜਿਹੜੀ ਇੱਕ ਬਾਰਾਂ ਬੋਰ ਦਾ ਕਾਰਤੂਸ ਮੇਰੀ ਆਹ ਪੱਟ 'ਚ ਲੱਗਿਆ ਹੈ। ਸੋ ਹੁਣ ਮੈਂ ਇਲਾਜ ਤੋਂ ਬਾਅਦ ਮੇਰੇ ਘਰ ਆਇਆ ਹੋਇਆ, ਤੇ ਉਹਦੇ ਵਿੱਚ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਪੂਰੀ ਦੇ ਪੂਰੀ ਦੋਸ਼ੀ ਹੈ ਜੀ ਉਹਦੇ ਵਿੱਚ।
ਤੁਸੀਂ ਰਜਿੰਦਰਾ ਹਸਪੀਟਲ ਦੇ ਵਿੱਚ ਰਹੇ ਹੋ, ਹੁਣ ਵੀ ਪੂਰੇ ਹੌਸਲੇ ਦੇ ਵਿੱਚੋਂ।
ਹਾਂਜੀ ਹਾਂ।
ਅੱਗੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਆਪਣੇ ਦਿੱਲ ਆਪਣਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ?
ਮੈਂ ਤਾਂ ਇੱਕ ਚੀਜ਼ ਹੈ ਜੀ, ਦੇਖੋ ਸੁਨੇਹਾ ਤਾਂ ਕੀ ਹੈ, ਸਾਡਾ ਤਾਂ ਸੱਦਾ ਹੈ ਕਿਸਾਨ ਯੂਨੀਅਨ ਦਾ, ਤੇ ਸਾਡੇ ਅਸੀਂ ਸਾਰੇ ਪਹਿਲਾਂ ਕਿਸਾਨ ਹਾਂ, ਅੰਨਦਾਤਾ ਸਾਰੇ ਅਸੀਂ ਅੰਨ ਉਗਾਉਂਦੇ ਹਾਂ ਤੇ ਪੂਰੇ ਅਸੀਂ ਕੌਮ ਦਾ ਜਿਹੜਾ ਢਿੱਡ ਭਰਦੇ ਹਾਂ। ਸੋ ਜਿਹੜਾ ਸਾਡਾ ਜੋ ਵੀ ਕਿਸਾਨ ਦੇ ਸਾਡੀ ਅ, ਹੁਕਮ ਹੋਣਗੇ।
ਸਾਡੇ ਹੱਕ ਦੀਆਂ ਗੱਲਾਂ ਕਰਨ ਵਾਸਤੇ, ਚਾਹੇ ਉਹ ਐਮ ਐਸ ਪੀ ਦੀ ਗੱਲ ਹੈ, ਚਾਹੇ ਸਾਡੇ ਸਵਾਮੀ ਨਾਥਨ ਰਿਪੋਰਟ ਦੀ ਗੱਲ ਹੈ, ਚਾਹੇ ਸਾਡੇ ਕਰਜ਼ਾ ਮੁਕਤੀ ਦੀ ਗੱਲ ਹੈ। ਸੋ ਸਾਡੇ ਜਦੋਂ ਕਰਜ਼ਾ ਮੁਕਤੀ ਦੀ ਗੱਲ ਆਉਂਦੀ ਹੈ ਪੰਜਾਬ ਦੇ ਵਿੱਚ, ਤਾਂ ਉਹ ਮੋਦੀ ਜੀ ਕਹਿੰਦੇ ਵੀ ਕਿਸ ਲੈਵਲ 'ਤੇ ਅਸੀਂ ਇਹਨੂੰ ਮਾਫ ਕਰੀਏ। ਸੋ ਅਸੀਂ ਸਾਡੇ ਜਿਹੜੇ ਕਰਜ਼ੇ ਨੇ, ਸਾਨੂੰ ਗਲਤ ਨੀਤੀਆਂ ਨਾਲ ਸਾਡੇ ਕਿਸਾਨਾਂ 'ਤੇ ਜਿਹੜੇ ਝੜੇ ਨੇ ਚੜ੍ਹੇ ਨੇ, ਉਹ ਸਾਡੇ ਕਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਚੜ੍ਹੇ ਨੇ। ਸੋ ਜਿਹੜੇ ਉਹਨਾਂ ਦੇ ਮਾਫ ਕਰਦੀ ਹੈ ਸੈਂਟਰ ਸਰਕਾਰ, ਮੋਦੀ ਸਰਕਾਰ, ਸਾਡੇ ਜਿਹੜੇ ਖਜ਼ਾਨਿਆਂ ਨੂੰ ਲੁੱਟ ਕੇ ਨੀਰਵ ਮੋਦੀ ਮੋਦੀ ਵਰਗੇ, ਵਿਜੇ ਮਾਲੀਆ ਵਰਗੇ ਜਿਹੜੇ ਪੱਚੀ ਪੱਚੀ ਲੱਖ ਹਜ਼ਾਰ ਕਰੋੜ ਰੁਪਏ ਦੇ ਘਪਲੇ ਕਰਕੇ ਇਸ ਦੇਸ਼ ਨੂੰ ਛੱਡ ਕੇ ਚਲੇ ਗਏ ਨੇ, ਸੋ ਉਹਨਾਂ ਦਾ ਸਰਕਾਰ ਕਿਸ ਤਰ੍ਹਾਂ ਮਾਫ ਕਰਦੀ ਹੈ, ਤੋ ਸਾਡਾ ਜਿਹੜਾ ਕਿਸਾਨ ਅੰਨਦਾਤਾ ਹੈ, ਇਹਨਾਂ ਦਾ ਫਿਰ ਮਾਫ ਕਿਉਂ ਨਹੀਂ ਹੋ ਸਕਦਾ?
ਜਗਰਾਜ ਸਿੰਘ ਜੀ, ਤੁਸੀਂ ਹਸਪੀਟਲ ਦੇ ਵਿੱਚ ਆਉਣ ਤੋਂ ਬਾਵਜੂਦ ਵੀ ਆਪਣਾ ਖਨੌਰੀ ਬਾਰਡਰ ਦੇ ਉੱਤੇ ਧਰਨੇ ਦੇ ਵਿੱਚ ਗਏ ਹੋ, ਕਿੰਨਾ ਹੌਸਲਾ ਦਿਖਾਇਆ ਹੈ ਤੇ ਅੱਗੇ ਵਾਸਤੇ ਵੀ ਆਪਣੀ ਟੀਮ ਨੂੰ ਲੈ ਕੇ ਉੱਥੇ ਜਾ ਰਹੇ ਹੋ, ਤਾਂ ਹੁਣ ਅੱਗੇ ਮੋਰਚੇ ਦੇ ਵਿੱਚ ਦੁਬਾਰਾ ਕਦੋਂ ਜਾ ਰਹੇ ਹੋ?
ਜੀ ਜੀ। ਤੇ ਬਾਈ ਜੀ, ਮੋਰਚੇ ਦੇ ਵਿੱਚ ਜਦੋਂ ਵੀ ਯੂਨੀਅਨ ਦਾ ਸਾ ਦੇਖੋ, ਮੈਂ ਇੱਕ ਪੋਲੀਟੀਕਲ ਜਮਾਤ ਨਾਲ ਸੰਬੰਧ ਰੱਖਦਾ। ਸੋ ਪਹਿਲਾਂ ਮੈਂ ਕਿਸਾਨ ਆ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ, ਸੋ ਉਸ ਟਾਈਮ ਵੀ ਮੇਰੀ ਪ੍ਰੋਪਰ ਤੌਰ 'ਤੇ ਪੂਰੀ ਜ਼ਿੰਮੇਵਾਰੀ ਨਾਲ ਮੈਂ ਉਸ 'ਚ ਕੰਮ ਕੀਤਾ, ਸੋ ਹੁਣ ਵੀ ਕਰਦਾ। ਸੋ ਉਹ ਤੋਂ ਬਾਅਦ ਜਿਵੇਂ ਵੀ ਕਿਸਾਨ ਯੂਨੀਅਨ ਦਾ ਸੱਦਾ ਹੋਊਗਾ, ਅਸੀਂ ਥੱਲੇ ਬਹਿ ਕੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਚੱਲਾਂਗੇ। ਸੋ ਸਾਡਾ ਇਹ ਫਰਜ਼ ਵੀ ਬਣਦਾ, ਕਿਸਾਨ ਅਸੀਂ ਪਹਿਲਾਂ ਅਤੇ ਪੋਲੀਟੀਕਲ ਅਸੀਂ ਬਾਅਦ 'ਚ, ਜਿਹੜੀ ਸਿਆਸਤ ਤੋਂ ਬਾਅਦ ਦੀ ਗੱਲ ਹੈ।
ਬਾਪੂ ਜੀ, ਤੁਸੀਂ ਕਿੰਨੇ ਹੌਸਲੇ ਚੋਂ, ਤੁਹਾਡੇ ਭਤੀਜੇ ਦੇ ਗੋਲੀ ਵੱਜੀ ਹੈ, ਫੇਰ ਵੀ ਬਹੁਤ ਦਲੇਰੀ ਦੇ ਵਿੱਚੋਂ, ਕਿੰਨਾ ਕੁ ਮਾਣ, ਕਿੰਨਾ ਕੁ ਮਾਣ?
ਬਹੁਤ ਬਹੁਤ ਹੌਸਲਾ, ਬਹੁਤ ਥਾਪ ਥਾਪਣਾ ਦੇ ਕੇ ਭੇਜਿਆ ਤਾ ਜੀ ਉੱਠਾ ਸੀ ਨੇ ਭਈਆ, ਅੱਗੇ ਰਹੀ, ਮਗਰ ਨਾ ਜਾਈਂ, ਦਲੇਰੀ ਦਿਖਾਈ।
ਠੀਕ ਹੈ।
ਸਮੂਹ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਤਾਂ ਅਸੀਂ ਸਰਦਾਰ ਜਗਰਾਜ ਸਿੰਘ ਦਾ ਲੈਣ ਆਏ ਸੀ, ਪਰ ਇਸ ਬਹਾਨੇ ਅੱਜ ਤੁਹਾਡੇ ਸਾਰੀ ਸੰਗਤ ਦੇ ਦਰਸ਼ਨ ਹੋਏ ਨੇ, ਬੜੇ ਖੁਸ਼ੀ ਦੀ ਗੱਲ ਹੈ। ਤੇ ਮੈਂ ਜਗਰਾਜ ਸਿੰਘ ਨੂੰ ਵੀ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਵੀ ਬੜੇ ਹਿੰਮਤ ਦੇ ਨਾਲ ਇਹਨਾਂ ਨੇ ਇਹ ਲੜਾਈ ਲੜੀ ਹੈ ਤੇ ਬੜੇ ਹੌਸਲੇ ਦੇ ਨਾਲ ਇਹਨਾਂ ਨੇ ਕੌਮ ਦੀ ਕਹਿ ਲਓ ਜਾਂ ਕਿਸਾਨੀ ਦੀ ਸੇਵਾ ਇਸ ਸੰਘਰਸ਼ 'ਚ ਕੀਤੀ ਤੇ ਅੱਜ ਵੀ ਬੜੇ ਹੌਸਲੇ 'ਚ ਨੇ। ਬੜੀ ਦੁੱਖ ਦੀ ਗੱਲ ਹੈ, ਜੋ ਵੀ ਘਟਨਾਵਾਂ ਘਟੀਆਂ ਉਹ ਮਾੜੀਆਂ ਨਹੀਂ, ਨਿੰਦਣਯੋਗ ਵੀ ਨੇ, ਕਿਉਂਕਿ ਕਿਸੇ ਨੂੰ ਵੀ ਆਪਦੇ ਹੱਕ ਲੈਣ ਵਾਸਤੇ ਮੁਜ਼ਾਹਰਾ ਕਰਨ ਦਾ, ਵਿਰੋਧ ਕਰਨ ਦਾ, ਰੋਸ ਕਰਨ ਦਾ ਹੱਕ ਹੈ। ਜਦ ਤੱਕ ਆਪਾਂ ਕਿਸੇ ਦੇ ਹੱਕਾਂ ਨੂੰ ਨਾ ਖੋਹਦੇ ਹੋਈਏ, ਓਨਾ ਚਿਰ ਆਪਾਂ ਨੂੰ ਆਪਦੀ ਗੱਲ ਕਹਿਣ ਦਾ ਇਸ ਸੰਵਿਧਾਨ ਦਾ ਹੱਕ ਹੈ। ਸੋ ਉਸ ਰੂਪ 'ਚ ਆਪਾਂ ਦੇਖੀਏ ਤਾਂ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਬਹੁਤ ਹੀ ਅਤਿਅੰਤ ਧੱਕਾ ਕੀਤਾ ਤੇ ਮੈਂ ਸਮਝਦਾ ਪਰਮਾਤਮਾ ਬਹੁਤ ਵੱਡੀ ਤਾਕਤ ਹੈ। ਤੁਸੀਂ ਦੇਖੋ, ਸਰਕਾਰ ਨੇ ਧੱਕਾ ਕੀਤਾ ਤੇ ਜਿਹੜੇ ਲੋਕਾਂ ਨੇ ਧੱਕਾ ਕੀਤਾ, ਅੱਜ ਕੀ ਬਣਿਆ ਉਹਨਾਂ ਦਾ? ਸਰਕਾਰ ਵੀ ਜਾਂਦੀ ਰਹੀ, ਨਵੀਂ ਮੁੱਖ ਮੰਤਰੀ ਬਣ ਗਿਆ, ਸਾਰਾ ਕੁਝ ਨਵਾਂ ਬਦਲ ਗਿਆ। ਹਾਲਾਂਕਿ ਆਪਣੇ ਇਸ ਕਰਕੇ ਨਹੀਂ ਉਹਨਾਂ ਨੇ ਬਦਲਿਆ ਗਿਆ ਉਹਨਾਂ ਨੂੰ, ਕਾਰਨ ਭਾਵੇਂ ਕੋਈ ਹੋਰ ਹੋਣ, ਪਰ ਕਿਉਂਕਿ ਜਿਹੜਾ ਹੈ ਐਸੀਆਂ ਘਟਨਾਵਾਂ ਨੂੰ ਉਹਨਾਂ ਨੇ ਅੰਜਾਮ ਦਿੱਤਾ, ਪਰਮਾਤਮਾ ਨੇ ਬੜੀ ਨੇੜੋਂ ਹੋ ਕੇ ਹੀ ਉਹਨਾਂ ਨੂੰ ਨਾਲ ਦੀ ਨਾਲ ਹੀ ਆਪਦਾ ਉਹਦਾ ਫਲ ਦਿੱਤਾ। ਪਰ ਨਾਲ ਹੀ ਮੈਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਤੇ ਮੈਂ ਭਟਾਲ ਖੁਰਦ ਬਾਰੇ ਖਾਸ ਤੌਰ ਤੇ ਕਹਿ ਸਕਦਾ ਕਿ ਪੰਥਕ ਨਗਰ ਹੈ। ਹਮੇਸ਼ਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਮਾਣ ਦਿੰਦੇ ਆਏ ਹੋ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਹਮੇਸ਼ਾ ਪੂਰਾ ਵੱਧ ਚੜ੍ਹ ਕੇ ਤੁਹਾਡੇ ਨਾਲ ਖੜ੍ਹਿਆ ਹਰ ਚੀਜ਼ ਦੇ ਵਿੱਚ। ਠੀਕ ਹੈ, ਕਮੀਆਂ ਇਹ ਨਹੀਂ ਹੈ ਵੀ ਹਰ ਕੰਮ ਹਰ ਪੱਖ ਤੋਂ ਪੂਰੇ, ਕਈ ਵਾਰ ਕਮੀਆਂ ਵੀ ਰਹਿ ਜਾਂਦੀਆਂ, ਰਹੀਆਂ ਵੀ ਨੇ, ਪਰ ਅਕਾਲੀ ਦਲ ਨੇ ਅਸੀਂ ਇਹ ਜਦ ਇਕੱਠੇ ਹੋਏ ਹਾਂ, ਸਾਡੀ ਇੱਕੋ ਹੀ ਗੱਲ ਸੀ ਵੀ ਆਪਾਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਜਿਹੜੇ ਕੋਈ ਪਿੱਛੇ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਕੇ ਪੰਥਕ ਵਿਚਾਰਧਾਰਾ ਨੂੰ ਉਭਾਰੀਏ। ਕੁਛ ਹੋਇਆ ਬੜਾ ਮੰਦਭਾਗਾ ਹੋਇਆ ਤੇ ਨਿਹੱਥੇ ਕਿਸਾਨਾਂ ਤੇ ਜਿਹੜੀ ਗੋਲੀ ਚਲਾਈ ਗਈ ਸੀ, ਉਹਦੀ ਤਾਂ ਹਰ ਪੱਖੋਂ ਹੀ ਹਰ ਪਾਸਿਓਂ ਨਿੰਦਾ ਹੋਈ ਹੈ ਤੇ ਇਹਨਾਂ ਨੇ ਵੀ ਬੜਾ ਵੱਡਾ ਸੰਘਰਸ਼ 'ਚ ਹਿੱਸਾ ਲਿਆ ਹੈ। ਮੈਂ ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਵੀ ਬੜੇ ਤਗੜੇ ਹੋ ਕੇ ਹੌਸਲੇ ਨਾਲ ਮੂਹਰੇ ਲੱਗ ਕੇ ਇਹਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਤੇ ਪਾਰਟੀ ਦੇ ਪੱਕੇ ਵਫਾਦਾਰ ਵਰਕਰ ਨੇ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਵੀ ਮਿਲੇ ਤੇ ਜੇ ਮੈਂ ਸਮਝਦਾ ਵੀ ਜੇ ਕੋਈ ਸਰਕਾਰ ਨਹੀਂ ਵੀ ਦੇਊਗੀ ਤਾਂ ਪਰਮਾਤਮਾ ਬੜੀ ਵੱਡੀ ਤਾਕਤ ਹੈ, ਉਹ ਆਪ ਹੀ ਸਜ਼ਾ ਜਿਹੜੇ ਦੇਣ ਵਾਲੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਜੋ ਉਹਨਾਂ ਨੇ ਕਾਰਾ ਕੀਤਾ ਉਹਦਾ ਫਲ ਜ਼ਰੂਰ ਮਿਲੇਗਾ। ਤੇ ਇਹਨਾਂ ਨੂੰ ਵੀ ਮੈਂ ਇਸ ਗੱਲ ਦੀ ਵਧਾਈ ਦਿੰਦਾ ਵੀ ਬੜੇ ਹੌਸਲੇ 'ਚ ਰਹੇ ਇਹਨਾਂ ਨੇ, ਐਡੀ ਜ਼ਖਮੀ ਹੋਣ ਦੇ ਬਾਵਜੂਦ ਵੀ ਇਹ ਬੜੇ ਤਗੜੇ ਹੋ ਕੇ ਉੱਥੇ ਮੂਹਰੇ ਖੜ੍ਹੇ। ਤੇ ਸਾਨੂੰ ਜਿਹੜਾ ਹੈ ਸਰਕਾਰ ਨੂੰ ਇੱਕ ਜਿਹੜਾ ਹੈ ਇਹ ਸੋਚਣਾ ਚਾਹੀਦਾ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਿਸਾਨਾਂ ਦੀ ਜਿਹੜੀ ਇੱਕ ਬੜੀ ਵੱਡੀ ਸਭ ਤੋਂ ਵੱਡੀ ਜਮਾਤ ਜੇ ਦੇਸ਼ ਵਿੱਚ ਹੈ ਤਾਂ ਕਿਸਾਨੀ ਦੀ ਹੈ, ਉਹਨਾਂ ਦੇ ਭਵਿੱਖ ਬਾਰੇ, ਉਹਨਾਂ ਦੀਆਂ ਲੋੜਾਂ ਬਾਰੇ, ਉਹਨਾਂ ਦੀਆਂ ਮੰਗਾਂ ਬਾਰੇ ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਹੱਲ ਕਰਨਾ ਚਾਹੀਦਾ।
ਬੰਦੀ ਸਿੰਘਾਂ ਦੇ ਰਿਹਾਈ ਬਾਰੇ ਆਪ ਕੁਛ ਕਹਿਣਾ ਚਾਹੁੰਦੇ ਪਾਰਟੀ?
ਦੇਖੋ, ਅਸੀਂ ਟੇਕ ਅਪ ਕਰਾਂਗੇ, ਪਹਿਲਾਂ ਵੀ ਕੀਤਾ ਵਿੱਚੋਂ ਤਿੰਨ ਬੰਦੀ ਸਿੰਘਾਂ ਨੂੰ ਤਾਂ ਪੱਕੀ ਪਰੋਲ ਮਿਲ ਚੁੱਕੀ ਹੈ। ਅਸੀਂ ਕਿਹਾ ਵੀ ਉਹਨਾਂ ਨੂੰ ਪੱਕੀ ਪਰੋਲ ਦੀ ਜਗ੍ਹਾ ਰਿਲੀਜ਼ ਦੇ ਆਰਡਰ ਕੀਤੇ ਜਾਣ ਤੇ ਬਾਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਇਹ ਜਿਹੜੀ ਹੈ ਪੂਰੀ ਕੌਮ ਦੀ ਹੀ ਲੜਾਈ ਹੈ, ਉਹਦੇ ਵਾਸਤੇ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਅੰਮ੍ਰਿਤਪਾਲ ਜੀ ਦੀ ਗੱਲ ਹੈ, ਉਹ 'ਚ ਪੰਜਾਬ ਸਰਕਾਰ ਨੇ ਬੜਾ ਇੱਕ ਮਾੜਾ ਰਵੱਈਆ ਅਖਤਿਆਰ ਕੀਤਾ ਹੈ। ਇੱਕ ਸਾਲ ਦੀ ਮਿਆਦ ਐਨ ਐਸ ਏ ਦੀ ਵਧਾਤੀ ਹੈ ਤੇ ਉਹ ਬੜਾ ਨਿੰਦਰਯੋਗ ਹੈ। ਤੇ ਇਹ ਵਿੱਚ ਜੇ ਉਹਨਾਂ ਨੂੰ ਲੈ ਕੇ ਵੀ ਆਉਣਾ ਤਾਂ ਪੰਜਾਬ ਸਰਕਾਰ ਨੂੰ ਲਿਖ ਕੇ ਦੇਣਾ ਪਏਗਾ, ਕਿਉਂਕਿ law and order state subject ਹੈ। ਇਹਨਾਂ ਦੇ ਲਿਖੇ ਤੇ ਹੀ ਉਹਨਾਂ ਨੂੰ ਬਾਹਰ ਲੈ ਕੇ ਗਈ ਹੈ ਕੇਂਦਰ ਸਰਕਾਰ, ਤੇ ਇਹਨਾਂ ਦੇ ਲਿਖੇ ਤੇ ਹੀ ਵਾਪਸ ਲਿਆਇਆ ਜਾ ਸਕਦਾ।
Jujhar Times ਵੱਲੋਂ ਸਰਜੀਤ ਸਿੰਘ ਭਟਾਲ ਤੇ ਸਾਡੇ ਪੱਤਰਕਾਰ ਲਹਿਰਾ ਗਾਗਾ ਤੋਂ ਕੈਮਰਾਮੈਨ ਸੁਰੇਸ਼ ਜਵਾਹਰਵਾਲਾ ਦੀ ਵਿਸ਼ੇਸ਼ ਰਿਪੋਰਟ।